ਭੈਣ ਦਾ ਯਾਰ ਘਰੋਂ ਵੀ ਯਾਰ ਔਖਾ ਹੋ ਰਿਹਾ, ਰੋਟੀ ਟੁੱਕ ਵੀ ਨਹੀਂ ਦਿੰਦੇ ਮੇਰੇ ਸਹੁਰੇ ਯਾਰ। ਆਹ ਕਿਹੜਾ ਬੈਠਾ ਯਾਰ? ਮੈਨੂੰ ਲੱਗਦਾ ਮਿੰਦ ਬੈਠਾ ਝੂਲੀ ਦੇ ਜਾਂਦਾ। ਉਹ ਕਿਵੇਂ ਮਿੰਦ?
ਕੌਣ ਹੈ?
ਮਕਾਨ ਦਾ, ਮਕਾਨ ਦਾ।
ਅੱਛਾ ਮਕਾਨ ਦਾ, ਬਹਿ ਜਾ।
ਕਿਵੇਂ ਇੱਥੇ ਜੇ ਬੈਠਾ ਹੋਏ?
ਬਸ ਯਾਰ ਉਹੀ ਬੈਠ, ਨੀਂਦ ਹੀ ਆ ਗਈ, ਬੈਠਾ ਸੀ ਬਸ ਉਹੀ।
ਹੈਂ? ਤੇ ਦਾਰੂ ਦੂਰੂ ਪੀ ਬੈਠਾ?
ਨਾ ਨਾ, ਆਹ ਦੇਖ ਲੈ ਸੋਫੀ ਆ।
ਮਾਰੀ ਜਾਂਦੀ ਹੈ ਸਖਾਸਾ ਦੀ ਮੁਸ਼ਕ ਭੈਣ ਚੋਦ ਦੀ।
ਨਹੀਂ ਨਹੀਂ, ਸੋਫੀ ਆ ਦੇਖ।
ਸੋਫੀ ਤਾਂ ਆਪਣੀ ਪਰੇ ਕਰ ਲੈ ਮੂੰਹ ਯਾਰ, ਮੈਂ ਪੀਂਦਾ ਨਹੀਂ ਖਾਂਦਾ ਨਹੀਂ, ਨਜ਼ਰ ਲੱਗੀ ਜਾਂਦਾ। ਮੈਂ ਤਾਂ ਯਾਰ ਐਂ ਆਇਆ ਸੀ ਤੇ ਇੱਥੇ ਜਾਂਦਾ ਸੀ ਇੱਧਰ ਨੂੰ, ਮੈਂ ਕਿਹਾ ਯਾਰ ਕਿਸੇ ਦੇ ਤੂੜੀ ਪੁੱਛ ਆਈਏ ਭੈਣ ਦੇ ਯਾਰ ਦੀ।
ਤੂੜੀ?
ਤੂੜੀ ਮੁੱਕੀ ਪਿਆ ਯਾਰ, ਘਰੋਂ ਲੜਦੇ ਆ ਮੇਰੇ ਸਹੁਰੇ।
ਅੱਛਾ, ਮੇਰੇ ਕੋਲ ਤਾਂ ਪਸ਼ੂ ਨਹੀਂ, ਮੈਂ ਕਿੱਧਰੋਂ ਤੂੜੀ ਦੇਵਾਂ ਤੈਨੂੰ?
ਕੋਈ ਹੈ ਬੰਦਾ ਨਿਗਾਹ ਜਾਂ ਦਵਾ ਦੇ। ਮੈਂ ਦੋ ਤਿੰਨ ਜਣਿਆਂ ਤੋਂ ਪੁੱਛਿਆ, ਤੇਰਾ ਹਰਮਨ ਤੋਂ ਪੁੱਛਿਆ, ਕਾਕੇ ਤੋਂ ਪੁੱਛਿਆ, ਜਵਾਬ ਜਿਹਾ ਦੇ ਕੇ ਕਹਿੰਦੇ ਸਾਡੇ ਤਾਂ ਆਪ ਪੂਰੀ ਸੂਰੀ ਹੈ।
ਅੱਛਾ। ਅੱਛਾ।
ਤੇ ਮੈਂ ਕਿਹਾ ਯਾਰ ਹੁਣ ਕੀ ਹੱਲ ਕਰੀਏ ਯਾਰ?
ਤੇ ਉਹਨਾਂ ਦੇ ਪੁੱਛਿਆ ਹੁੰਦਾ।
ਹੈਂ?
ਉਹ ਉਹਨੇ ਜਿਹੜੇ ਪਰਲੇ ਨੰਬਰਦਾਰ।
ਕਿਹੜੇ ਹੋਏ?
ਉਹੀ ਉਹ ਉਹਨਾਂ ਮੀਗੇ।
ਨਾ ਨਾ, ਜਵਾਬ ਦੇ ਗਏ ਯਾਰ, ਕਹਿੰਦੇ ਸਾਡੇ ਆਪ ਪੂਰੀ ਸੂਰੀ ਹੈ।
ਅੱਛਾ।
ਤੂੜੀ ਦਾ ਭਾਅ ਹੀ ਨਹੀਂ ਪਿਆ ਯਾਰ ਕਿਸ ਨੇ। ਮੈਂ ਤਾਂ ਨਗਦ ਰੁਪਈਏ ਦਿੰਨਾ ਯਾਰ, ਆਪਾਂ ਕਿਹੜਾ ਕੋਈ ਐ ਚੋਰੀ ਦੀ ਲੈਣੇ ਆ।
ਹੁਣ ਤਾਂ ਤੂੰ ਬਰਸੀਮ ਨਾਲ ਚਾਰ ਕਰ ਲੈ।
ਬਸ਼ੀਰ ਯਾਰ ਕਿੱਥੇ ਹਰਾ ਭੈਣ ਚੋਦਾ ਮੋਕ ਮਾਰਦੀਆਂ ਜਮਾ ਉਹਦੇ ਵਾਂਗੂ ਪਤਲਾ ਪਤਾਰ।
ਅੱਛਾ, ਫੇਰ ਤੂੰ ਐ ਕਰ।
ਹਾਂ।
ਇਹ ਗਵਾਰਾ ਪਾ ਲੈ ਤੂੜੀ ਲਿਆ ਕੇ, ਗਵਾਰੇ ਦੀ ਤੂੜੀ ਲਿਆ ਕੇ ਪਾ ਲੈ।
ਹੈਂ? ਗਵਾਰੇ ਦੀ ਤੂੜੀ?
ਹਾਂ।
ਉਹ ਕਿੱਥੋਂ ਮਿਲੂ ਓਏ?
ਰਾਜਸਥਾਨ ਚ ਮਿਲੂ, ਟਰੱਕ ਭਰ ਲਿਆ।
ਐਡੀ ਬਾਤ ਕਿਹੜਾ ਰਾਜਸਥਾਨ ਆ, ਤੂੰ ਨੇੜੇ ਡੰਗ ਲੈਂਦਾ ਦੱਸ ਕੋਈ ਪਿਆਉਂ ਤਾਂ।
ਤੇ ਫਿਰ ਮਹੀਨਾ ਖੜ ਜਾ, ਮਹੀਨੇ ਚ ਤੂੜੀਆਂ ਘਰੇ ਆ ਜਾਣੀਆਂ।
ਮਹੀਨਾ ਫਿਰ ਉਹਦੇ ਨੂੰ ਪਸ਼ੂ ਭੁੱਖੇ ਮਰ ਜਾਣਗੇ ਯਾਰ। ਕੱਚੀ ਅੱਗੇ ਲੱਸੀ ਜੀ ਪੈ ਗਈ ਮੇਰੇ ਸੋ ਦੀ, ਮੈਸ ਦੁੱਧ ਘਟਾ ਗਈ ਯਾਰ।
ਤੇ ਜਮੀ ਨਹੀਂ ਸਰਦਾ।
ਤੂੜੀ ਹੈ ਹੀ ਨਹੀਂ ਭੋਰਾ ਵੀ ਯਾਰ, ਮਜ਼ਾਕ ਨਹੀਂ ਕਰਦਾ ਤੈਨੂੰ।
ਮੈਂ ਤੈਨੂੰ ਰਾਇ ਦੱਸਦਾ ਫਿਰ।
ਰਾਏ ਦੱਸ ਜੇ ਹੈ ਤੇਰੇ ਕੋਲ।
ਉਹ ਰਾਹ ਫਿਰ।
ਦੱਸ ਦੇ।
ਉਹ ਨੀ ਜਿਹੜੇ ਉਹਨਾਂ ਦੇ।
ਹੈਂ?
ਉਹ ਜਿਹੜੇ ਉਹ ਪਿੰਡ 'ਚ ਘਰ ਜਾਣੇ ਵਿਚਾਲੇ ਜੇ।
ਜੰਟੇ ਕੇ?
ਜੰਟੇ ਕੇ ਤੋਂ ਨਾਲ।
ਹੈਂ?
ਉਹ ਤੁੱਲੀ ਕੇ।
ਤੁੱਲੀ ਕੇ?
ਹਾਂ ਹਾਂ।
ਅੱਛਾ।
ਉਹਨਾਂ ਦੇ ਕੋਠੇ 'ਚ ਬਾਹਰ ਪਈ ਹੁੰਦੀ ਆ ਤੂੜੀ।
ਤੂੜੀ ਬਾਹਰ ਪਈ ਹੁੰਦੀ ਹੈ?
ਬਾਹਰ ਹੀ ਪਈ ਹੁੰਦੀ ਉਹਨਾਂ ਦੇ।
ਮੈਂ ਕਹਿੰਦਾ ਭੈਣ ਦੀ ਲੱਕ ਜਾਵੇ, ਅੱਜ ਦਾ ਸਵੇਰ ਨਾਲ ਦੇਖੀ ਜੋ, ਅੱਜ ਲੈ ਨਾ ਇਹ ਦੋ ਪੰਡਾਂ ਯਾਰ।
ਤੇ ਦੋ ਦਾ ਕਿਉਂ, ਟਰਾਲੀ ਲਾ ਲਾ ਬੈਂਕ।
ਟਰਾਲੀ ਕਾਹਨੂੰ ਯਾਰ, ਪਤਾ ਲੱਗ ਜੂ ਟਰੈਕਟਰ ਖੜਕਾ ਕਰੂ ਮੇਰਾ ਸਹੁਰਾ।
ਤੇ ਫੇਰ?
ਐ ਕਰ ਜਾਓ।
ਹਾਂ।
ਦੋ ਚਾਰ ਦਿਨ ਕੱਢ ਜੂ, ਦੋ ਪੰਡਾਂ ਲੈ ਆਉਣੀਆਂ, ਮੁੜ ਕੇ ਦੇਖੀ ਜਾਊ ਜਿਹੜੀ ਬਣੇ।
ਤੇ ਸਿਰ ਤੇ ਚੱਕ ਲਿਆਏਗਾ?
ਸਿਰ ਤੇ ਚੱਕ ਲਿਆਵਾਂਗੇ ਬਹੁਤ ਵੇਲੇ।
ਮੈਂ ਮੈਂ ਮੈਥੋਂ ਨਹੀਂ ਚੱਕੀ ਜਾਂਦੀ।
ਗਿਆਰਾਂ ਵਜੇ ਪਏ, ਇੱਕ ਪੰਡ ਤੂੰ ਚੱਕੀ, ਇੱਕ ਮੈਂ ਯਾਰ।
ਮੈਂ ਮੈਂ ਨਹੀਂ ਚੱਕਦਾ, ਇੱਕ ਨਹੀਂ ਚੱਕੀ ਜਾਂਦੀ ਮੈਥੋਂ ਤਾਂ।
ਹੈ?
ਤੂੰ- ਬਣਾ ਦੂੰ, ਚਕਾ ਦੂੰ, ਇੰਨਾ ਕਰ ਸਕਦਾ।
ਬਣਾ ਤਾਂ ਦੇਂਗਾ ਯਾਰ? ਹੈਂ?
ਨਾਲ ਵਗ ਜੂ, ਬਣਾ ਦੂੰ, ਚਕਾ ਦੂੰ, ਇੰਨਾ ਕਰ ਸਕਦਾ।
ਐ ਕਰ ਫਿਰ।
ਹੂੰ।
ਦੋ ਗੇੜੇ ਮੈਂ ਕਰ ਲੂ, ਤੂੰ ਪੰਜ ਦੀ ਨਿਗਾਹ ਰੱਖੀ, ਦੋ ਬੰਨ ਲੈਂਗੇ।
ਠੀਕ ਹੈ।
ਹੈਂ?
ਠੀਕ ਹੈ।
ਚੱਲੀਏ ਫਿਰ।
ਚੱਲ ਫਿਰ।
ਐ ਕਰ।
ਤੰਗਲੀ?
ਤੰਗਲੀ ਤਾਂ ਘਰੋਂ ਚੱਕਣੀ ਪਊ।
ਤੇ ਪੱਲੀ?
ਪੱਲੀਆਂ ਵੀ ਘਰੋਂ।
ਦੇਖਦਾ ਤਾਂ ਨਹੀਂ ਕੋਈ ਉਹ ਆਪਾਂ ਨੂੰ।
ਦੇਖਦਾ ਹੁਣ ਗਿਆਰਾਂ ਵਜੇ ਪਏ, ਇਸ ਵੇਲੇ ਕੌਣ ਆਉਂਦਾ ਜਾਂ ਸੁੱਤੇ ਪਏ ਹਰਕ।
ਹੂੰ, ਚੱਲੀਏ ਫਿਰ।
ਚੱਲ ਯਾਰ ਆ ਜਾਓ।
ਚੱਲ।
ਭੈਣ ਦਾ ਯਾਰ ਘਰੇ ਵੀ ਨਾ ਪਤਾ ਲੱਗ ਜੇ, ਬੋਚ ਕੇ ਲਿਆਵਾਂਗੇ ਆਪਾਂ।
ਹੂੰ।
ਇੱਕ ਤਾਂ ਨਾ ਮੇਰੇ ਸਹੁਰੇ ਦੀ ਜਿਹੜੀ ਤੇਰੀ ਤਾਈ ਹੈ ਨਾ, ਉਹ ਬੜੀ ਯਾਰ ਮੈਂ ਮੇਰੇ ਬੈਠ
ਹੂੰ। ਹਾਂ। ਅੱਛਾ, ਤੈਨੂੰ ਘਰੇ ਨਹੀਂ ਵੜਨ ਦਿੰਦੀ?
ਘਰੇ ਤਾਂ ਬਣ ਦਿੰਦੀ ਹੈ, ਤੜਕੇ ਗਾਲਾਂ ਦੇਗੀ, ਅਖੇ ਤੂੜੀ ਦਾ ਕਰ ਲਿਆ ਹੱਲ ਕੋਈ।
ਅੱਛਾ।
ਤੂੜੀ ਦਾ ਹੱਲ ਮੈਂ ਕਿਹਾ ਹੁਣ ਮੈਂ ਕਿਹੜਾ ਕੋਈ ਕਿਰਪਾਨ ਤੇ ਲੱਗਿਆ ਵੀ ਮੈਨੂੰ ਦੇ ਦੂਗਾ ਕਿ ਨਹੀਂ।
ਹੂੰ।
ਤਾਂ ਇਸ ਕਰਕੇ ਯਾਰ ਮੈਨੂੰ ਘਰੋਂ ਲੜਦੇ ਆ ਮੇਰੇ ਸਹੁਰੇ, ਕਹਿੰਦੇ ਤੂੜੀ ਲਿਆ ਤੂੜੀ ਲਿਆ ਯਾਰ।
ਅੱਛਾ, ਤੇ ਹੁਣ ਕਿਵੇਂ ਸੌਂ ਗਈ ਤੇਰੇ ਵਾਲੀ?
ਐਂ ਕਰ ਰੋਲਾ ਨਾ ਪਾ, ਕੁੱਤਾ ਜਿਹਾ ਜਾਗਦਾ ਯਾਰ। ਮੈਂ ਲਿਆਉਣਾ ਟ੍ਰਾਇੰਗਲ ਤੇ ਬੋਚ ਕੇ ਚੱਲ ਟ੍ਰਾਇੰਗਲ ਲਿਆਉਣਾ ਤੇ ਮੈਂ ਮੈਂ ਇਹ ਨਹੀਂ ਕੁਛ ਕਹਿੰਦਾ ਯਾਰ।
ਵੜਦਾ ਤਾਂ ਨਹੀਂ ਇਹ? ਅੱਛਾ, ਤੇ ਆ ਕੁੱਤਾ?
ਐਂ ਕਰੀਓ ਘਰੇ ਨਾ ਪਤਾ ਲੱਗ ਜੇ ਵੀ ਚੋਰੀ ਦੀ ਕਰੀ ਆ ਤੂੜੀ।
ਹੂੰ। ਨਹੀਂ ਨਹੀਂ, ਕਹਦਾ ਮੁੱਲ ਲੈ ਕੇ ਆਂਦੀ ਆ।
ਹੈਂ?
ਮੁੱਲ ਲੈ ਕੇ ਆਂਦੀ ਆ, ਜਿਹੜਾ ਪੰਜ ਸੌ ਬਣੂ ਆਪਾਂ ਅਧੀਏ ਜੋਗੇ ਕਰ ਲਾਂਗੇ।
ਹਾਂ, ਮੁੱਲ ਕਹਿ ਦਾਂਗੇ, ਕਹਿ ਦਾਂਗੇ ਚੌਦਾਂ ਸੌ ਦੀ ਲਿਆਂਦੀ ਆ, ਅੱਧੀ ਤੜਕੇ ਲਿਆਵਾਂਗੇ ਚੱਕ ਕੇ, ਅੱਜ ਦੋ ਪੰਜਾਂ ਲਿਆਉਂਗੇ।
ਹਾਂ, ਠੀਕ ਹੈ।
ਪੱਲੀਆਂ ਤਾਂ ਆਹ ਪਈਆਂ ਉਹ। ਐਂ ਕਰ ਦੋ ਪੱਲੀਆਂ ਲੈ ਚੱਲੀਏ ਮੈਨੂੰ ਹੈਂ,
ਹੂੰ। ਹਾਂ। ਨਹੀਂ, ਇੱਕ ਸਹੀ ਹੈ, ਦੂਜੀ ਖੋਲ ਕੇ ਫਿਰ ਲੈ ਜਾਂਗੇ।
ਦੋ ਲੈ ਚੱਲਦੇ ਲਗਾਤਾਰ
ਦੋ ਮੈਂ ਤਾਂ ਚੱਕਣੀ ਨਹੀਂ, ਤੂੰ ਚੱਕਣੀ ਆ।
ਚੱਕ ਲੈ ਚੱਲੀਏ,
ਨਹੀਂ, ਇੱਕ ਲੈ ਚੱਲ, ਇੱਕ ਬਹੁਤ ਹੈ।
ਦੋ ਲੈ ਚੱਲ ਜਾ।
ਉਹ ਨਹੀਂ ਯਾਰ, ਮਕਾਨ ਦੁਸ਼ਮਣੀ ਦੀ ਵੀ ਹੁੰਦੀ ਆ।
ਉਹ ਮੰਨ ਗਿਆ ਗੱਲ ਮੇਰੀ। ਉਹ ਐਂ ਕਰਾਂਗੇ, ਇੱਕ ਭਰ ਕੇ ਪੰਜ ਉੱਥੇ ਆਸੇ ਪਾਸੇ ਦੇ ਰੱਖ ਲਾਂਗੇ, ਇੱਕ ਚੱਕ ਲਿਆਵਾਂਗੇ ਜੀ।
ਹਾਂ। ਨਹੀਂ, ਇ- ਇੱਕ ਲੈ ਜਾ, ਆਪਾਂ ਘਰੇ ਧਰ ਕੇ ਦੂਸਰੀ ਬਾਅਦ ਚ ਚੱਕ ਲਿਆਵਾਂਗੇ।
ਹੈ ਯਾਰ ਭੈਣ ਤੋਂ ਦਾ ਤੇਰੀ ਨੀਤੀ ਹੈ ਨਹੀਂ ਮੈਨੂੰ ਲੱਗਦਾ ਯਾਰ।
ਚੱਲ ਯਾਰ, ਜਿੱਦਾਂ ਕਰ ਫਿਰ।
ਆ ਜਾ, ਦੋ ਲੈ ਚੱਲਦੇ ਹਾਂ ਫਿਰ। ਆਓ ਪੈ ਜੂ ਆਪਣਾ, ਆ ਜਾ।
ਹੂੰ।
ਤੁਰਿਆ ਚੱਲ ਇਸ ਵੇਲੇ ਨਾ ਨਾ ਜਾਣੀ ਕੋਈ ਨਿਗਾਹ ਰੱਖੀ ਆਸੇ ਪਾਸੇ ਹੁਣ ਮੈਂ ਇਸ ਵੇਲੇ ਯਾਰ।
ਨਹੀਂ ਨਹੀਂ, ਗਿਆਰਾਂ ਵਜੇ ਵੇ ਸੁੱਤੇ ਪਏ ਆ ਮਕੰਦ ਓਏ।
ਹੈਂ ਹੈਂ
ਤੇ ਤੇਰੇ ਵਾਲੀ ਪ੍ਰੀਤੋ ਤੈਨੂੰ ਰੋਟੀ ਦਿੰਦੀ ਆ?
ਰੋਟੀ ਤਾਂ ਦਿੰਦੀ ਐ।
ਤੇ ਮੇਰੀ ਵਿੱਚ ਦੋ ਲਵਾ ਲਿਆ ਕਰ।
ਹੈਂ?
ਮੇਰੀਆਂ ਦੋ ਲਵਾ ਲਿਆ ਕਰ ਵਿੱਚ ਰੋਟੀਆਂ।
ਤੈਨੂੰ ਘਰੇ ਪੁੱਛਦਾ ਨਹੀਂ ਕੋਈ?
ਨਾ ਨਾ, ਤਾਂ ਹੀ ਤਾਂ ਇੱਥੇ ਬੈਠਾ ਸੀ, ਆਹ ਦੇਖ।
ਵਾਹ ਵਾ ਤੇਰੇ। ਚੱਲ ਮੇਰੇ ਨਾਲ ਹੀ ਰਹਿ ਚੱਲ, ਆਪਾਂ ਇਕੱਠੇ ਰਹਿ ਚੱਲਿਆ ਕਰਾਂਗੇ।
ਹੋਰ ਹੋਰ ਪ੍ਰੀਤੋ ਰੋਟੀਆਂ ਤਾਂ ਦੇ ਦਿਆ ਕਰੂ।
ਹੈਂ? ਰੋਟੀ ਤਾਂ ਦੇਊ ਯਾਰ, ਵੈਸੇ ਮਿਲਦੀ ਤਾਂ ਮੈਨੂੰ ਵੀ ਨੀ, ਤੈਨੂੰ ਤਾਂ ਕਿਹੜੇ ਪੂਰੇ ਦੇਊ।
ਅੱਛਾ, ਤੈਨੂੰ ਵੀ ਮਾਲ ਪੂੜੇ ਮਿਲਦੇ ਆ। ਮਕੰਦ, ਇੱਕ ਗਾਣਾ ਗਾਉਣ ਨੂੰ ਜੀ ਕਰੀ ਜਾਂਦਾ।
ਹੂੰ ਗਾਇਆ ਰਕਾਟ ਲਾਉਣਾ
ਹਾਂ ਹਾਂ, ਆ ਪੱਲੀ ਤੇ ਯਾਦ ਆਇਆ, ਪੱਲੀ ਤੇ।
ਪੱਲੀ ਤੇ ਕਿਹੜਾ ਰਕਾਟ ਯਾਦ ਆ ਗਿਆ?
ਹਾਂ, ਉਈਓ ਉਹ ਵਾਲਾ, ਉਹ ਨਹੀਂ ਕਹਿੰਦਾ ਹੁੰਦਾ ਵੱਡੀ ਮਾਮੀ ਨਿਕਲ ਚੱਲੀ, ਆ ਕੱਛ ਚ ਲੈ ਕੇ ਪੱਲੀ।
ਯਾਦ ਹੈ ਫਿਰ ਜਾ। ਅੱਛਾ ਅੱਗੇ ਹਾਂ ਹਾਂ ਸਾਰਾ ਲੱਗਦਾ ਮਾਮੀ, ਮੈਂ ਕਿਹੜੀ ਮਾਮੀ ਲੱਗੀ ਤੇਰੀ?
ਪ੍ਰੀਤੋ ਮਾਮੀ ਨਹੀਂ, ਉਹ ਤੇਰਾ ਗਾਣਾ ਹੈ, ਮੈਨੂੰ ਗਾਣਾ ਆਇਆ।
ਸਾਰਾ ਕੱਛ ਦਾ ਨਾਲ ਮੈਂ ਤਾਂ ਸਿਰ ਤੇ ਤਾਂ ਦੇਣਾ।
ਸਿਰ ਤੇ ਧਰ ਲੈ ਚੱਲ।
ਲੈ ਹੁਣ ਗਾ ਫਿਰ।
ਨਹੀਂ, ਹੁਣ ਨਹੀਂ ਜ਼ਿਆਦਾ, ਕੱਛ ਵਾਲੀ ਯਾਦ ਆਈ ਆ।
ਹੈਂ?
ਉਹ ਜਦੋਂ ਕੱਛ ਸੀ ਉਦੋਂ ਯਾਦ ਆਈ ਐ।
ਦੁਬਾਰੇ ਗਾ ਦੇ, ਮੈਂ ਸਿਰ ਤੇ ਧਰ ਲਈ ਫਿਰ।
ਚੱਲ, ਉਹ ਵੱਡੀ ਮਾਮੀ ਨਿਕਲ ਚੱਲੀ। ਅ- ਅੱਗੇ ਕਿਵੇਂ ਸੀ?
ਅੱਛਾ ਕੱਛ ਤੇ ਲੈ ਕੇ ਪੱਲੀ
ਗਵਾਂਢੀ ਉਹ ਚੋਰੀ ਚੋਰੀ ਚੱਲੀ।
ਚੋਰੀ ਚੋਰੀ ਚਲੀ। ਰੌਲਾ ਨਾ ਪਾ ਮੇਰਾ ਸਹੁਰਾ, ਤੂੜੀ ਚੋਰੀ ਕਰਨ ਜਾਂਦੇ ਸੱਚੀ ਆਪਾਂ ਨਾ ਜਾਂਦੇ ਪਤਾ ਲੱਗ ਜਾਏ।
ਅੱਛਾ, ਹਾਂ, ਚੱਲ ਚੱਲ ਤੁਰਿਆ ਚੱਲ।
ਐ ਕਰੋ ਕੁੱਤੇ ਭੌਂਕਣਗੇ ਮੇਰੇ ਸਹੁਰੇ ਦੇਖ ਕੇ ਆਪਾਂ ਨੂੰ।
ਹੂੰ। ਤੇ ਫਿਰ ਇਹਨੂੰ ਕੱਛ ਚ ਲਾ ਲਾ ਪੱਲੀ ਨੂੰ।
ਹੈਂ?
ਕੱਛ ਚ।
ਕੁੱਤਿਆਂ ਦੀ ਨਿਗਾਹ ਰੱਖੀ, ਕੁੱਤਿਆਂ ਤੋਂ ਪਤਾ ਲੱਗੂ, ਊਂ ਤਾਂ ਨਹੀਂ ਆਪਾਂ ਫੜੀ ਦੇ।
ਤੇ ਤੂੰ ਲੱਗਦਾ ਵੀ ਉਵੇਂ ਆ ਮਕੰਦ, ਜਿਵੇਂ ਮਾਮੀ ਚੋਰੀ ਨਹੀਂ ਜਾਂਦੀ ਹੁੰਦੀ।
ਕਿਵੇਂ ਹੋਏ? ਨਾ ਨਾ ਭੈਣ ਚੋਦ ਪੁੱਠੀ ਗੱਲ ਕਰਦਾ ਯਾਰ ਤੂੰ।
ਪੁੱਠੀ ਨਹੀਂ, ਤੇਰੇ ਸੱਚੀ ਉਦਾਂ ਹੀ ਲੱਗਦਾ ਮੈਂ।
ਇਹ ਤਾਂ ਮੈਂ ਤੈਨੂੰ ਦੱਸਦਾ ਭਰਾਵਾ, ਉਹਨਾਂ ਦੇ ਨਾ ਗਵਾਂਢੀਆਂ 'ਚ ਹੋ ਗਈ ਮੇਰੇ ਕੀ ਮੈਂ ਚੋਰੀ, ਹੋ ਗਏ ਦਸ ਪੰਦਰਾਂ ਦਿਨ।
ਹਾਂ, ਅੱਛਾ। ਤੇ ਕਿੰਨੇ ਕੁ ਵਾਲੀ ਸੀਗੀ?
ਹੈਂ?
ਕਿੰਨੇ ਕਿਲੋ ਵਾਲੀ ਸੀ ਦੁੱਧ ਵਾਲੀ?
ਦੁੱਧ ਵਾਲੀ ਫੰਡਰ ਸੀਗੀ, ਟੀਕਾ ਜਾ ਕੇ ਚੋਂਦੇ।
ਹਾਂ। ਅੱਛਾ, ਟੀਕਾ ਲਾ ਕੇ ਚੋਂਦੇ ਸੀ?
ਮੰਨ ਲੈ ਤੂੰ ਵੀ ਪੱਚੀ ਤੀਹ ਹਜ਼ਾਰ ਦੀ ਮੈਂਸ ਸੀ ਉਹ, ਬੁੱਢੀ ਜਿਹੀ ਸੀ ਯਾਰ, ਤੇ ਕਿਸੇ ਨੇ ਖੜਾਤੀ ਯਾਰ ਆਂਢ ਗੁਆਂਢੋਂ, ਚੋਰੀ ਕਰ ਲਈ।
ਹਾਂ, ਠੀਕ ਹੈ। ਹਾਂ, ਹੂੰ ਹੂੰ।
ਮੇਰਾ ਸਹੁਰਾ ਜੇ ਫੜੇਗਾ ਨਾ, ਨਾ ਆਪਣਾ ਮੈਂਸ ਦਾ ਵੀ ਆਪਣੇ ਤੇ ਆਊ ਗੱਲ।
ਨਹੀਂ ਨਹੀਂ, ਆਪਣੇ ਕੋਲੋਂ ਕਿਹੜਾ ਠੋਲੂ ਮਿਲਣਗੇ ਮੈਸ ਦੇ, ਆਪਣਾ ਕਿਵੇਂ ਨਾ ਆਊਗਾ ਯਾਰ, ਆਪਣੇ ਤੁਰਿਆ ਜਾਂਦਾ ਨਹੀਂਗਾ, ਮੈਂ ਕਿੱਧਰੋਂ ਚੋਰੀ ਕਰ ਲਾਂਗੇ।
ਹੈਂ? ਕੀ ਤੁਰਿਆ ਤਾਂ ਨਹੀਂ ਜਾਂਦਾ, ਫਿਰ ਤੂੜੀ ਕਰ ਲਈ ਜਦੋਂ ਅਗਲੇ ਦੀ ਯਾਰ ਨਾਲ ਗਵਾਂਢੀਆਂ ਦੀ, ਹੁਣ ਮੈਂ ਚੋਰੀ ਹੋਈ ਪਤਾ ਤੇ ਲੱਗੂਗਾ ਹੀ।
ਨਹੀਂ ਨਹੀਂ, ਚੱਲ ਕੋਈ ਨਾ, ਨਹੀਂ ਪਤਾ ਲੱਗਦਾ ਆਪਣਾ ਐਵੇਂ।
ਲੱਗ ਗਿਆ ਲੱਗ ਗਿਆ, ਫਿਰ ਕੀ ਆ ਯਾਰ, ਪਿੰਡ ਚ ਪਤਾ ਹੀ ਆਪਾਂ ਨੂੰ ਵੀ ਅੱਗੇ ਵੀ ਇਹ ਚੋਰੀ ਹੈ।
ਠੀਕ। ਹੂੰ
ਕੰਜਰ ਦਾ ਬੇਇੱਜ਼ਤੀ ਹੋ ਜਾਂਦੀ ਹੈ ਜੇ ਪਤਾ ਲੱਗ ਗਿਆ। ਬੇਇੱਜ਼ਤੀ ਦਾ ਸਵਾਲ ਆ ਮੈਂ
ਹੂੰ। ਮਕਾਨ ਦਾ ਐਸ ਕਾ ਗਲੀ 'ਚ ਹੀ ਘਰ ਹੈ?
ਹੈ ਐਸੇ ਵੀ ਹੀ ਚਾਹ ਲੰਬੜਾਂ ਨੂੰ ਕੀ ਆ ਯਾਰ, ਚੋਰੀ ਕਰਨੀ ਆਪਾਂ ਕੋਈ ਵੋਟ ਕਾਰਡ ਬਣਵਾਉਣਾ ਯਾਰ।
ਐਸ ਹੀ ਘਰ ਆ ਨਾ? ਇਹ ਗਲੀ ਗਲੀ ਕਿੰਨੇ ਨੰਬਰ ਹੈ? ਨਹੀਂ ਨਹੀਂ, ਮੈਨੂੰ ਲੱਗਿਆ ਪੰਜ ਨੰਬਰ ਗਲੀ 'ਚ ਸੀ।
ਪੰਜ ਨਾਲੇ ਹੋਰ ਆ ਜਾ, ਤੂੰ ਪੈਨਸ਼ਨ ਲਵਾਉਣੀ ਆ ਗਲੀ ਦਾ ਲੰਬਰ ਦੇਖ ਕੇ। ਆ ਜਾ, ਤੁਰਿਆ ਚੱਲ ਮਾੜਾ ਜਿਹਾ।
ਚੰਨ ਵੀ ਉਹ ਫਿਰਦਾ ਜਮਾਂ ਤਾਂ ਆਪਣੇ।
ਥੱਲੇ ਦੇਖ ਲੈ, ਠੁੱਡਾ ਖਾ ਜਾਏਗਾ ਮੇਰਾ ਸਹੁਰਿਆ।
ਨਹੀਂ ਨਹੀਂ, ਐ ਨਹੀਂ ਰੋਡਾ ਖਾਂਦਾ।
ਹੈਂ? ਇੱਕ ਗੱਲ ਹੋਰ ਆ ਓਏ, ਕਿਤੇ ਜਾਗਦੇ ਨਾ ਹੋਣ ਯਾਰ,
ਹੋ ਕਾਹਨੂੰ ਯਾਦ ਆਪਾਂ ਨੂੰ ਕੀ ਬੰਦਾ ਟੱਕਰਿਆ ਸਾਰੇ ਦਿਨ ਚ।
ਬੰਦਾ ਤਾਂ ਨਹੀਂ ਚੱਕਰਿਆ ਖੈਰ।
ਹੂੰ।
ਹਾਂ ਓਏ, ਤੜਕੇ ਯਾਰ ਮੈਂ ਗਿਆ ਪੱਠੇ ਜੇ ਵੱਢਣ, ਤੇ ਭਰਾਵਾ ਨੇ ਉੱਥੇ ਮੰਨ ਲੈ ਤੂੰ ਬਈ ਧੋਈ ਜਾਂਦੇ ਸੀ ਕੋਈ ਕੱਪੜੇ ਜੇ।
ਹਾਂ। ਹੂੰ। ਕੱਪੜੇ ਧੋਈ ਜਾਂਦੀ ਸੀ?
ਆਹੋ, ਤੇ ਝਾਕਦੀ ਜਿਹੀ ਸੀ ਯਾਰ, ਮੈਂ ਕਿਹਾ ਪਤਾ ਨਹੀਂ ਕਦੇ ਜਦੋਂ ਉਹ ਗੱਲ ਕਰਦਾ ਤਾਂ ਐਂ ਦੇਖਦੀ ਸੀ ਬਜ਼ੁਰਗ ਪੱਠੇ ਵੱਢਦਾ।
ਹਾਂ। ਤੇਰੇ ਬੁੱਢੇ ਕੰਨੀ ਕਿਨੇ ਝਾਕਣਾ।
ਹਾਂ, ਇਹ ਗੱਲ ਆ, ਹੋਰ ਤਾਂ ਕੀ।
ਅੱਛਾ। ਹਾਂ, ਕਹਿੰਦੀ ਉਹ ਵੀ ਨਿਆਣੇ ਵੀ ਮੁੰਡੇ ਕੰਮ ਵਾਲੇ ਹੋਣਗੇ।
ਹਾਂ ਵੀ ਆਪ ਪੱਠੇ ਵੱਢੀ ਜਾਂਦਾ, ਆਹ ਗੱਲ ਸੀ, ਹੋਰ ਤਾਂ ਕੀ ਸੁਣ ਸੁਣਾਉਣੀ ਹੈ।
ਹਾਂ ਹਾਂ। ਅੱਛਾ, ਮੈਂ ਤਾਂ ਆਖਿਆ ਕਦੇ ਤੇਰੇ ਤੇ ਟਰਾਈਆਂ ਮਾਰਦੇ ਸੀ।
ਤੁਰਾਈਆਂ ਕੁੱਤੇ ਭੌਂਕਣ ਲੱਗ ਗਏ।
ਨਹੀਂ ਭੌਂਕਦੇ, ਉਹ ਥੋੜਾ ਮੋਟਾ ਤਾਂ ਭੌਂਕਣਗੇ, ਤੇਰੇ ਪੱਲੀ ਕੱਛ ਚ ਲੈ ਲਈ ਆ ਤਾਂ ਕਰਕੇ ਭੌਂਕਣਗੇ।
ਹੈਂ? ਰੌਲਾ ਨਾ ਪਾ ਮਾੜਾ ਜਿਹਾ, ਮੱਛੀ ਬੋਲ ਨਾ ਜਾਈਏ, ਪਤਾ ਲੱਗ ਜੇ ਟਰੈਂਗਲਾਂ ਆਪਣੇ ਪੈਣਗੀਆਂ।
ਠੀਕ ਹੈ। ਹੂੰ ਹੂੰ। ਆ ਆਪਣੇ ਆਹੀ ਆਪਣੇ ਸਿਰ ਤੇ ਆਪਣੀ ਜੁੱਤੀਆਂ ਹੋਣਗੀਆਂ।
ਹਾਂ, ਆਪਣਾ ਸਿਰ ਆਪਣੀ ਜਿਹੜੀ ਗੱਲ ਹੈ।
ਹੂੰ। ਮਕੰਦ ਤੰਗਲੀ ਤੇ ਦੰਦੇ ਕਿੰਨੇ ਆ ਕਿ ਨਹੀਂ?
ਹੈਂ? ਦੰਦੇ ਦੰਦੇ ਤਾਂ ਲਾ ਲਾ ਤੂੰ ਚਾਰ ਤੇ ਛੇ ਸੱਤ ਦੰਦੇ ਆ, ਸੱਤ।
ਹਾਂ, ਸੱਤ ਦੰਦੇ ਆ।
ਅੱਛਾ, ਤੂੜੀ ਕਿੰਨੇ ਮਿੰਟਾਂ 'ਚ ਭਰ ਦੂ ਪੰਡ?
ਪੰਜ ਤਾਂ ਭਰ ਦੂ ਇਹ ਤਿੰਨ, ਮੈਂ ਚੋਰੀ ਦਿਆ ਤਾਂ ਜਲਦੀ ਭਰੀਚੂ ਓਏ।
ਅੱਛਾ।
ਇਹ ਤਾਂ ਮੰਨ ਲੈ ਤੂੰ ਦੋ ਮਿੰਟਾਂ ਚ ਇੱਕ ਪੰਜ ਮਾਰਾਂਗੇ ਆਪਾਂ।
ਠੀਕ ਹੈ, ਚੱਲ।
ਹੁਣ ਤਾਂ ਚਾਰ ਮਿੰਟ ਲੱਗਦੇ ਆ ਪੰਜ ਪੰਜ ਹੈਂ।
ਆਹ ਆਹੀ ਹੈ ਨਾ? ਆਹੀ ਹੈ।
ਆਹੀ ਆ ਓਏ। ਇੱਧਰ ਦੇਖ, ਮਗਰ ਤਾਂ ਨਹੀਂ ਕੋਈ ਪਾਇਆ।
ਵੜ ਚੱਲੀਏ।
ਚੱਲ ਬਾਈ, ਪਹੁੰਚ ਕੇ ਚੱਲ। ਸ਼ਾਇਦ ਕੇ ਵੜ ਜਾ ਕੰਮ ਬੈਠਾ ਨਾ ਹੋਵੇ ਕੋਈ ਮੇਰਾ ਸਹੁਰਿਆ। ਪਸ਼ੂ ਤਾਂ ਨਹੀਂ ਬੰਨੇ ਇੱਥੇ ਹੋਏ?
ਕੁਛ ਨਹੀਂ, ਕੁਛ ਨਹੀਂ, ਆ ਜਾ।
ਇੱਥੇ ਤਾਂ ਕਿਹੜੇ ਪਸ਼ੂ ਬੰਨੇ ਨੇ ਹਨਾ।
ਆ ਜਾ, ਆ ਜਾ।
ਆ ਜਾ, ਆ ਜਾ, ਆ ਜਾ, ਆ ਜਾ ਓਏ, ਪਹੁੰਚ ਕੇ ਆ ਜਾ।
ਆ ਜਾ। ਆ ਜਾ।
ਐ ਕਰੋ।
ਉਹ ਤੰਗਲੀ ਤੇ ਇੱਥੇ ਵੀ ਪਈ ਆ ਮਕਾਨ ਤੇ ਪੱਲੀ ਵੀ ਪਈ ਆ, ਆਹ ਦੇਖ।
ਤੇ ਐਂਗਲ ਤਾਂ ਪਈ ਆ ਯਾਰ। ਪਈ ਰਹਿੰਦੇ ਤਾਂ ਕੀ ਕਰਾਂ ਨਾ ਸ਼ਹਿਰ ਨਾ।
ਠੀਕ ਹੈ।
ਹੱਥ ਨਾ ਲਾ ਨਾ ਜਾਣੀ ਤੜਕੇ ਨੂੰ ਫਿੰਗਰ ਪ੍ਰਿੰਟ ਆ ਜੇ।
ਹਾਂ ਹਾਂ, ਫਿਰ ਤੰਗਲੀ ਆਪਾਂ ਆਪਦੀ ਵਰਤੀ।
ਤੰਗ ਆਪ ਦੀ ਵਰਤਨ ਆ ਜਾਣੀ, ਉਂਗਲਾਂ ਆ ਜਾਣ ਤੜਕੇ।
ਸਕ ਸਕੈਨਰ ਚੱਕ ਲੈਣਾ ਨਾ।
ਹਾਂ, ਪਤਾ ਕੀ ਲੱਗਦਾ ਅੱਜ ਕੱਲ੍ਹ। ਆ ਜਾ।
ਹਾਲ। ਹਾਂ।
ਤੂੰ ਐਂ ਕਰ, ਦੋ ਪੰਜਾਂ ਬਣ ਗਈਆਂ, ਬੈਠੀ ਜਾਊ ਜਿਹੜੀ ਬਣੂ ਕਿ ਨਹੀਂ।
ਹੂੰ। ਤੂੰ ਇੱਕ ਬੰਨ ਤੇ ਤੁਰਦਾ ਬਣ।
ਹੈਂ?
ਇੱਕ ਬੰਨ ਸਵੇਰ ਦੇ ਪਾਉਣ ਜੋਗੀ, ਬਾਕੀ ਸਵੇਰੇ ਵੇਖ ਲਾਂਗੇ।
ਆ ਆ ਜਾ, ਆ ਜਾ। ਦੋ ਬੰਨ ਲੈ ਹੁਣ ਲੱਗਦੇ ਹੱਥ ਯਾਰ। ਆ ਜਾ।
ਅੱਲਾ ਅੱਲਾ ਅੱਲਾ, ਫੜ। ਤੂੰ ਹੀ ਪਾਏਗਾ?
ਪਾ ਨਾ, ਪਾ ਨਾ ਯਾਰ।
ਨਹੀਂ, ਮੈਂ ਨਹੀਂ ਪਾਉਂਦਾ।
ਉਹ ਭੱਜ ਜਾ ਯਾਰ।
ਤੂੰ ਹੀ ਪਾ।
ਤੂੜੀ ਦੀ ਗੱਲ ਪੱਲੀ ਚ ਪਾ ਮੈਂ ਕਿਹਾ।
ਤੂੰ ਪਾ ਫਿਰ।
ਹੈਂ?
ਤੂੰ ਪਾ ਲੈ।
ਮੈਂ ਭੱਜ ਜਾਣਾ।
ਮੈਨੂੰ ਲਬੇੜੇਗਾ।
ਛੱਡ ਮਾੜਾ ਜਾ ਤੇਰਾ ਅੰਕਲ ਛੱਡ।
ਹੂੰ।
ਤੂੰ ਐਂ ਜਾ ਲੈ।
ਹਾਂ, ਮੈਂ ਫੜ ਕੇ ਖੜ ਜਾ।
ਹਾਂ, ਤੂੰ ਲੜ ਫੜ ਕੇ ਖੜ। ਮੇਰਾ ਸਹੁਰਿਆ ਨਿਗਾਹ ਰੱਖੀ ਕੋਈ ਆ ਗਿਆ ਹੈਂ।
ਹੂੰ।
ਰੌਲਾ ਜਿਹਾ ਪੈਂਦਾ ਵਾ, ਰੌਲਾ ਜਿਹਾ ਪੈਂਦਾ ਬਾਹਰ।
ਹੂੰ। ਇੱਥੇ ਇੱਥੇ ਲੋਕ ਜਾ ਇੱਧਰ।
ਐਂ ਕਰ, ਇੱਧਰ ਆ ਜਾ ਮੇਰਾ ਸਹੁਰਿਆ, ਬੰਦਾ ਆ ਗਿਆ ਕੋਈ ਬੰਦਾ।
ਕੋਈ ਨਹੀਂ ਆਇਆ।
ਹੈਂ?
ਕੁੱਤਾ ਟੱਪਿਆ, ਕੁੱਤਾ।
ਕੁੱਤਾ ਟੱਪਿਆ?
ਹਾਂ।
ਮੈਂ ਯਾਰ ਬੰਦਾ ਆ ਚੜਿਆ ਜਾਂਦੇ।
ਨਹੀਂ ਨਹੀਂ, ਕੁੱਤਾ ਟੱਪਿਆ।
ਐਂ ਕਰ, ਮੈਂ ਦੇਖ ਕੇ ਆਉਣਾ ਯਾਰ।
ਹਾਂ। ਬਾਹਰ ਕੀ ਕਰਨ ਜਾਣਾ, ਕੋਈ ਦੇਖ ਲੂ ਇੱਥੋਂ। ਪਾ ਤੂੰ ਥੋੜੀ ਜਿਹੀ।
ਪਤਾ ਨਾ, ਚੁੱਪ ਚੁੱਪ ਹੌਲੀ ਬੋਲ ਯਾਰ।
ਚੱਲ।
ਪਾੜ ਪਾੜ ਬੋਚ ਕੇ ਚੰਗਾ।
ਹਾਂ।
ਪਤਾ ਲੱਗਿਆ ਨਾ ਜਦੋਂ ਕੋਈ ਆਉਂਦਾ ਤੇ ਸ਼ਾਇਦ ਹੀ ਭੱਜੀ ਨਾ।
ਹੂੰ। ਠੀਕ ਹੈ, ਉਹ ਉੱਥੇ ਚੜ ਚੱਲਾਂਗੇ ਆਪਾਂ।
ਭੱਜੀ ਨਾ, ਇੱਥੇ ਚੁੱਪ ਕਰਕੇ ਬਹਿ ਚੱਲਾਂਗੇ, ਅਗਲਾ ਟੱਪ ਜੂ ਲੰਘਦਾ ਟੱਪਦਾ ਯਾਰ।
ਠੀਕ ਹੈ। ਹਾਂ।
ਆ ਜਾ। ਦੋ ਪੰਜਾ ਲੈ ਚੱਲ, ਵੱਡਾ ਜਿਹਾ ਦਿਲ ਕਰ ਲੈ। ਭੈਣ ਦਾ ਜਾਂ ਜੋੜਿਆਂ ਚ ਪੈਂਦੀ ਆ ਯਾਰ, ਜੋੜੇ ਲਾ ਨਾ ਜਾ।
ਜੋੜੇ ਲਾ ਕੇ ਹੱਥ 'ਚ ਕਰ ਲੈ।
ਹੱਥ ਚ ਕਾਹਦੇ ਕਰਨੇ ਆ ਯਾਰ?
ਤੇ ਫਿਰ ਭੱਜਣਾ ਤਾਂ ਪਊਗੀ ਜੇ ਕੋਈ ਆ ਗਿਆ।
ਕਾਹਦਾ ਭੱਜਣਾ? ਕੋਈ ਨਹੀਂ ਆਉਂਦਾ ਇਸ ਵੇਲੇ, ਕੀ ਨਹੀਂ ਆਉਣਾ ਯਾਰ। ਚੱਕ ਮੈਂ ਪੈਰੀ ਪਾ ਪੰਡ।
ਠੋਕਮੀ ਭਰ ਲਈ ਹੈ ਨਾ?
ਹੂੰ।
ਹੈਂ?
ਠੋਕਵੀਂ ਭਰ ਲੈ।
ਠੋਕਮੀ ਭਰਾਂਗੇ।
ਨਹੀਂ, ਜਿੰਨਾ ਕੋਈ ਚੱਕ ਸਕੇ, ਜਿੰਨਾ ਤੇਰਾ ਮਾਜਨਾ ਓਨੀ ਭਰ ਲੈ, ਠੋਕਵੀਂ ਥੱਲੇ ਨਾ ਜੇ।
ਕਾਹਨੂੰ ਯਾਰ, ਕੁਆਂਟਲ ਕੁਆਂਟਲ ਦੀ ਪੰਡ ਚੱਕੀ ਆ ਮੈਂ ਯਾਰ।
ਪਤਾ ਮੈਨੂੰ, ਚੱਕਣ ਵਾਲੇ ਕੁਆਂਟਲ ਨੂੰ ਤੈਨੂੰ ਲੱਕੜਾਂ 'ਚ ਦੇਣਾ ਪਊਗਾ।
ਵਾਹ, ਐਸ ਵੇਲੇ ਮੇਰੀ ਗੱਲ ਸੁਣ।
ਹੂੰ।
ਜੇ ਭੈਣ ਦਾ ਯਾਰ ਫੜੇ ਗਏ ਨਾ, ਆਪਣੇ ਸਿਰ ਲੱਗਣਗੀਆਂ ਟਰਾਲੀਆਂ ਦਸ।
ਹੂੰ। ਦਸ ਲੱਗਣਗੀਆਂ।
ਇਹ ਸੁੰਨਾ ਜਿਹਾ ਕੋਠਾ, ਪਹਿਲਾਂ ਵੀ ਚੋਰੀ ਤਾਂ ਹੁੰਦੀ ਹੋਊ ਯਾਰ ਇੱਥੋਂ।
ਤੇ ਹੁੰਦੀ ਹੋਊਗੀ।
ਹੈਂ?
ਇੱਥੇ ਕਿਹੜਾ ਗੇਟ ਲੱਗਿਆ ਵੀ ਨਹੀਂ ਹੁੰਦੀ ਹੋਊਗੀ।
ਹਾਂ, ਤਖਤਾ ਨਹੀਂ, ਬਾਜੀ ਨਹੀਂ ਕੋਈ ਕਿ ਨਹੀਂ।
ਹਾਂ।
ਭੈਣ ਦੇ ਜੱਟ ਭੱਜੀ ਦਮ ਹੀ ਪੱਟਿਆ ਗਿਆ ਜੀ। ਆ ਜਾ।
ਮੂੰਹ ਤੇ ਆ ਬੰਨ ਲੈ, ਧੂੜ ਨਾ ਵੜ ਜੇ।
ਹੈਂ? ਗੱਲ ਪੱਕੀ ਹੈ ਤੇਰੀ ਓਏ।
ਹਾਂ, ਮੂੰਹ ਲਪੇਟ ਲੈ।
ਤੂੰ ਵੇਖ ਲੈ, ਨਾਲੇ ਪਤਾ ਨਹੀਂ ਲੱਗਣਾ ਕਿਸੇ ਨੂੰ।
ਡਾਕੂ ਵਾਲਾ, ਡਾਕੂ ਵਾਲਾ ਬਣ ਜਾ, ਡਾਕੂ ਵਾਲਾ।
ਡਾਕੂਆਂ ਦਾ
ਹਾਂ।
ਹੜੰਬੇ ਦੀ ਤੂੜੀ ਬਣੀ ਲੱਗਦੀ ਹੈ ਮੈਨੂੰ।
ਨਹੀਂ ਨਹੀਂ, ਤੂੜੀ ਮੋਟੀ ਐ, ਮਸ਼ੀਨ ਵਾਲੀ ਐ।
ਹੈਂ? ਬਰੀਕ ਪਈ ਆ ਯਾਰ, ਮਰੂਦੇ ਵਰਗੀ।
ਹੜੰਬੇ ਦੀ ਤਾਂ ਮੋਟੀ ਹੁੰਦੀ ਐ।
ਹੈਂ?
ਹੜੰਬੇ ਦੀ ਤਾਂ ਤੂੜੀ ਮੋਟੀ ਹੁੰਦੀ ਐ, ਤਾਂ ਬਰੀਕ ਪਈ ਐ ਜਮਾਂ।
ਭੁਜੀਆ ਵਰਗੀ ਤੂੜੀ ਆ ਯਾਰ।
ਹਾਂ, ਭੁੱਜੀ ਨੂੰ ਕਿਹੜਾ ਚਾਹ ਨਾਲ ਖਾਣੀ ਆ, ਆਪਾਂ ਪਸ਼ੂਆਂ ਨੇ ਖਾਣੀ ਐ।
ਪਸ਼ੂਆਂ ਨੇ ਤਾਂ ਖਾਣੀ ਆ। ਹੋ ਨਹੀਂ ਗਈ ਭਲਾ?
ਨਹੀਂ ਨਹੀਂ,
ਆ ਜਾ ਜਾ, ਪਰ ਲਾਏਗਾ ਛੁੱਟੀ ਮਾੜੀ ਜੀ।
ਮੈਂ ਲਾਵਾਂ?
ਹਾਂ,
ਨਹੀਂ, ਤੂੰ ਹੀ ਲਾ ਲਾ, ਮੇਰੇ ਤਾਂ ਮ, ਮੈਨੂੰ ਤਾਂ ਤਾਂ ਚੜ ਜਾਂਦਾ, ਸਾਹ ਨਹੀਂ ਆਉਂਦਾ।
ਦਮ ਉਹ ਦਮ ਪੱਟਿਆ ਗਿਆ ਮੇਰਾ ਸਹੁਰਿਆ।
ਤੇ ਮੈਂ ਧੂੜ ਨੇੜੇ ਖੜ ਜਾ, ਮੈਨੂੰ ਤਾਂ ਸਾਹ ਨਹੀਂ ਆਉਂਦਾ।
ਭੈਣ ਦਾ ਜ਼ਿਆਦਾ ਪਾਣੀ ਦੀ ਪਿਆਸ ਲੱਗ ਗਈ ਜ਼ਿਆਦਾ।
ਪਾਣੀ ਹੁਣ ਕਿਹੜਾ ਤੇ ਕੈਂਪਰ ਲਿਆ ਕੇ ਧਰਿਆ ਪਿਆ ਤੈਨੂੰ, ਤੂੰ ਜਲਦੀ ਕਰ ਤੇ ਚੱਲੀਏ ਘਰ ਨੂੰ।
ਐਂ ਕਰ, ਤੂੰ ਭਰ ਯਾਰ।
ਹਾਂ, ਮੈਂ ਨਹੀਂ ਭਰਦਾ, ਮੈਨੂੰ ਤਾਂ ਸਾਹ ਚੜਨਾ ਔਖਾ ਹੋ ਜਾਂਦਾ।
ਭੈਣ ਦਾ ਯਾਰ ਜੰਮੀ ਪਈ ਆ ਯਾਰ, ਲਟਿਆਰ ਲਟਿਆਰ ਕੇ ਮੈਨੂੰ ਪਾਣੀ ਸੱਟ ਸੱਟ ਦੱਬੀ ਗਿਆ ਯਾਰ।
ਤੇ ਹੋਰ।
ਹੈਂ? ਆ ਜਾ ਆ ਜਾ,
ਚੱਲੀਏ, ਬਹੁਤ ਐ ਦੱਬ ਲੈ ਦੱਬ ਆ, ਜੋੜੇ ਫੜ ਲੈ ਜੋੜੇ।
ਬੰਨ ਯਾਰ, ਦੱਬ ਦੱਬ ਲੈ ਮਾੜੀ। ਜੋੜੇ ਤਾਂ ਕਾਹਦੇ ਫੜਨੇ ਆ? ਅਰੇ ਗੰਢ ਖਿੱਚ ਵੀ ਮਾਰੀ ਚੰਗਾ।
ਠੀਕ ਆ,
ਇਹ ਗੋਡਾ ਮਾਰ ਇੱਥੇ। ਚੱਲ ਬੰਨ।
ਗੋਡਾ ਮਾਰ ਕੇ ਤਾਂ ਨੂੰ ਚੜਾ ਦੇ, ਤਾਂ ਨੂੰ।
ਹਾਂ, ਬਸ ਬਸ ਬਸ, ਆ ਚੱਕ।
ਲੈ ਗੰਢ ਪਾ ਦੇ ਗੰਢ।
ਹੋਰ ਭਰਾ ਇੱਕ ਤੇ ਨਾ
ਉਹ ਦੂਜੀ ਇਹਨੂੰ ਘਰੇ ਧਰ ਆਈਏ, ਦੂਜੀ ਫੇਰ ਭਰ ਲਾਂਗੇ।
ਨਾ ਯਾਰ,
ਹੂੰ।
ਬੰਦਾ ਨਾ ਆਇਆ ਮੇਰਾ ਸੌਦਾ।
ਨਹੀਂ ਆਉਂਦਾ ਇਹ- ਇਹਨੂੰ ਇਹਨੂੰ ਚਕਾ, ਤੂੰ ਚੱਕ ਇਹਨੂੰ ਆ।
ਐ ਕਰ, ਤੂੰ ਚਕਾ ਚਕਾ ਯਾਰ।
ਕਿਹੜੇ ਹੋ? ਕਿਹੜੇ ਹੋ ਓਏ?
ਆਓ, ਕਹਿ ਰਹੇ ਹੋ ਬਾਈ?
ਕਿਹੜੇ ਹੋ? ਤੁਸੀਂ ਕਿੱਧਰ ਬਾਬਾ ਮਕਾਨ ਓਏ?
ਥੱਲੇ ਰੱਖ।
ਮਕਾਨ ਦਾ ਸ਼ਰਮ ਹੈ ਤਾਂ।
ਚੰਗੇ ਜੇ ਗੋਡਿਆਂ ਵਾਲੇ ਬਾਬੇ ਚੋਰੀ ਕਰੀ ਜਾਂਦਾ ਓਏ।
ਹਾਂਜੀ, ਚੋਰੀ ਕਰ ਤੜਕੇ ਤੇਰੇ ਡੈਡੀ ਤੋਂ ਪੁੱਛਿਆ ਯਾਰ।
ਕਿੱਧਰ ਚੱਕੀ ਜਾਂਦਾ ਇਹ?
ਕਿਹੜਾ ਕਹਿੰਦਾ?
ਮੈਂ ਕਹਿਣਾ
ਤੁਹਾਡਾ ਰੋਜ਼ ਦੇ ਕਿੱਤਾ ਉਰੇ ਇਹ।
ਰੋਜ਼ ਦਾ ਕਾਹਦਾ ਸ਼ਰਾ
ਮੈਂ ਸੋਚੀ ਮੈਂ ਤੂੜੀ ਕਿੱਧਰ ਘਟੀ
ਨਾ ਬਈ, ਇਹਨੇ ਪੁੱਛਿਆ, ਮਕੰਦ
ਆਈ ਮੈਂ
ਨਾ
ਨੇ ਪੁੱਛਿਆ ਤੁਹਾਡੇ ਘਰੋਂ।
ਤੇ ਤੂੰ ਓਏ ਪਿੰਗਿਆ ਯਾਰ।
ਮਰਾਤਾ ਮੈਂ ਕੋਈ
ਨਹੀਂ ਨਹੀਂ, ਮਕੰਦ ਨੇ ਪੁੱਛਿਆ, ਪੁੱਛਿਆ ਨਾ।
ਮੈਨੂੰ ਲੱਗਦਾ ਤੇਰੇ ਗੋਡੇ ਜ਼ਿਆਦਾ ਪਿੰਗੇ।
ਛੋਂਛਣਾ ਪੁੱਛਿਆ ਮਰਾਤਾ ਮੇਰੇ ਸਹੁਰੇ ਬੇਇੱਜ਼ਤੀ ਹੋ ਜੂ ਪਿੰਡ ਤੇ ਸਾਰੇ।
ਨਹੀਂ ਪੁੱਛਿਆ ਯਾਰ।
ਪੱਲੀਆਂ ਦੇਖੀ।
ਨਾ।
ਟਰੈਲੀ ਟਰੈਲੀ ਤਾਂ ਪਾ ਲੈਨੇ ਵਿੱਚ ਇੱਕ ਇੱਕ ਦੇ।
ਆ ਇੱਕ ਟੋਕਰੀ ਭਰਿਆ ਬਾਈ, ਦੇਖੀ।
ਆਹ ਸਾਡਾ ਇੱਕ ਪੰਜ ਭਰੀ ਆ ਯਾਰ,
ਪੰਡ ਤਾਂ ਕਿਹੜੀ ਹੈ, ਬ- ਇੱਕ ਟੋਕਰੀ ਆ।
ਪੱਲੀ ਦੋ ਪੱਲੀਆਂ ਜਿੱਡੀ ਆ ਯਾਰ।
ਕਿੰਨੀਆਂ ਪਹਿਲਾਂ ਲੈ ਗਏ?
ਇੱਕ ਹੀ ਪਹਿਲੀ ਭਰੀ ਆ ਹਜੇ ਤਾਂ।
ਨਾ ਮੰਨ ਜਾ।
ਨਾ ਨਾ, ਤੜਕੇ ਤੇਰੇ ਡੈਡੀ ਤੋਂ ਪੁੱਛਿਆ ਯਾਰ, ਇਹ ਜਿਹੀ ਗੱਲ ਹੈ?
ਆਇਆ ਡੈਡੀ ਕੋਲ, ਡੈਡੀ ਕੋਲ ਆਇਆ।
ਡੈਡੀ ਕੋਲੇ ਕਰਾ ਤੇ ਜੋ ਖਾਦੀ ਪੀਤੀ ਹੋ ਯਾਰ, ਇਸ ਵੇਲੇ ਲੜਾ ਦੋਗੇ
ਹਾਂ ਆਇਆ, ਪੁੱਛ ਕੇ ਆਇਆ।
ਨਹੀਂ, ਤੂੰ ਚੱਲ।
ਮੈਂ। ਤੜਕੇ ਆਜੂ ਤੜਕੇ।
ਨਹੀਂ ਨਹੀਂ, ਤੜਕੇ।
ਨਹੀਂ ਨਹੀਂ, ਤੂੰ ਚੱਲ।
ਆ ਤੂੜੀ ਕਾਹਦੀ ਲਿਜਾਣੀ ਆ
ਤੂੰ
ਨਹੀਂ, ਤੂੰ ਚੱਲ।
ਯਾਰ? ਕਾਹਨੂੰ ਸਜ਼ਾ ਹੈ, ਕਾਹਤੋਂ ਕਰਦੇ ਹੋ?
ਨਹੀਂ
ਉਹ ਤੁਸੀਂ ਮਕੰਦ ਨੂੰ ਛੱਡ ਦੋ।
ਉਹ ਨਾ ਸਜ਼ਾ, ਉਹ ਯਾਰ
ਨਹੀਂ, ਤੂੰ ਚੱਲ।
ਉਹ
ਡੈਡੀ ਕੋਲ ਚੱਲ,
ਹੈ,
ਸ- ਸ- ਸੱਟ ਵੱਜੂ
ਡੈਡੀ।
ਤੜਕੇ ਵਗ ਜੂ ਯਾਰ, ਖੜ ਜਾ ਯਾਰ।
ਛੇੜਾ, ਸੱਟ ਵੱਜੂ, ਸੱਟ।
ਚੱਲ।
ਦੱਸੋ ਪਹਿਲਾਂ।
ਉਹ ਮਕੰਦ ਨੇ ਪੁੱਛਿਆ ਬਾਈ।
ਉਹ ਮੇਰਾ ਸਹੁਰਾ ਪਹਿਲੀ ਵਾਰ ਆਇਆ ਸਜ਼ਾ, ਗੱਲ ਤੋਂ ਪੈਂਦੇ ਹੋ ਯਾਰ।
ਪਾਪੇ ਪਾਪੇ ਤਰੰਗਲੀ ਵੀ ਇਹਨਾਂ ਦੀ,
ਉਹ ਫਿੰਗਰ ਆ, ਉਹ ਤਾਂ
ਤੰਗਲੀ ਨਾਲ, ਤੰਗਲੀ ਨਾਲ।
ਉਹ ਮੇਰੀ ਗੱਲ ਤਾਂ ਸੁਣ ਸ਼ਰਾ, ਪਹਿਲੀ ਵਾਰ ਆਇਆ, ਮੇਰੀ ਗੱਲ ਸੁਣ,
ਪੁੱਛੀ ਐ।
ਤਰੰਗਲੀ ਵੀ ਲਾ।
ਅੱਜੀ ਤਾਂ ਗੱਲ ਹੀ ਨਹੀਂ ਕੋਈ ਯਾਰ।
ਕੋਈ ਕੋਈ ਪੈਸੇ ਲੈ ਲਓ, ਲੈ ਦੇ ਕੇ ਸਲਟਾ ਲਓ।
ਹਾਂ, ਆਪਦੇ ਰੁਪਈਏ ਲੈ ਲਓ, ਜਿੰਨੇ ਕਿੱਲੋ ਦੀ ਪੰਜ ਬਣ ਗਈ ਯਾਰ।
ਪਹਿਲਾਂ ਪਹਿਲਾਂ ਦੱਸ, ਸਾਡੀਆਂ ਪਹਿਲਾਂ ਕੌਣ ਲੈ ਕੇ ਜਾਂਦਾ ਪਹਿਲਾਂ?
ਹੈਂ? ਪਹਿਲਾਂ ਮੈਂ ਤਾਂ
ਪਹਿਲਾਂ ਸਾਨੂੰ ਕੀ ਪਤਾ, ਸਾਡਾ ਉਧਰ ਘਰ ਹੈ।
ਪੰਡ ਬੰਨ ਰੱਖੀ ਆ।
ਪਹਿਲਾਂ ਤਾਂ ਨਹੀਂ ਲਈ ਜਾਂਦੀ ਤੂੰ ਭਲਾ ਤੂੜੀ?
ਨਹੀਂ ਨਹੀਂ, ਮੈਂ ਨਹੀਂ ਨਹੀਂ ਨਹੀਂ, ਮੈਂ ਨਹੀਂ ਤੂੜੀ ਲਈ ਜਾਂਦੀ ਪਹਿਲਾਂ ਕਦੇ।
ਨਾ ਸ਼ਰਾ, ਅਸੀਂ ਤਾਂ ਕੀ।
ਨਹੀਂ, ਗੋਡੇ
ਮੇਰੇ ਕੋਈ
ਗੋ-
ਗੋਡੇ ਤੇਰੇ ਸਿੱਧੇ ਨਹੀਂ ਹੁੰਦੇ ਤੇ ਪੰਡ ਤੂੰ ਦੂਜੀ ਪਾਉਣਾ।
ਕੱਟਾ ਬੱਛਾ ਨਹੀਂ।
ਨਾ ਨਾ ਸ਼ਰਾ, ਗੋਡੇ ਤੋਂ ਇਹਨਾਂ ਮੈਂ ਤੈਨੂੰ ਸਹੀ ਗੱਲ ਦੱਸ, ਬਹਿ ਜਾ ਬਹਿ ਜਾ।
ਬਹਿ ਨਹੀਂ, ਗੱਲ ਨਾ ਟਾਲ।
ਨਾ ਨਾ, ਗੱਲ ਕਾਹਦੀ ਤਾਂ ਨਹੀਂ
ਕਿਉਂ ਬਈ?
ਨਾ, ਫੜ ਲੈ, ਫੜ ਲੈ।
ਸ਼ਰਾ, ਤੂੰ ਐਂ ਲੈ ਲੈ, ਬਹਿ ਜਾ ਬਹਿ ਜਾ ਬਹਿ ਜਾ,
ਓਏ ਬੁੜੇ ਨੂੰ ਡੇਗੋਗੇ।
ਤੂੰ ਬੁੱਢੇ ਬੁੱਢੇ ਕੋਲ ਚੱਲ ਬੁੱਢੇ।
ਨਹੀਂ, ਤੂੰ ਬੁੜੇ ਕੋਲੇ।
ਬੈਠੋ ਬੈਠੋ, ਚੱਲ ਗੱਲ ਸੁਣੋ ਸ਼ਰਾ, ਰੌਲਾ ਨਾ ਪਾਓ, ਬਹਿ ਜਾ ਬਹਿ ਜਾ ਬਹਿ ਜਾ ਮੰਦਰ, ਬਹਿ ਜਾ
ਤੰਗਲੀ ਨਹੀਂ ਦੇਣੀ ਨਾ।
ਬਹਿ ਜਾ, ਬਹਿ ਜਾ, ਬਹਿ ਜਾ ਬਾਈ, ਬਹਿ ਜਾ।
ਬਹਿ ਜਾ ਬਹਿ ਜਾ ਸ਼ਰਾ, ਬਹਿ ਜਾ, ਘਾਬਰਦਾ ਕਿਉਂ ਹੈ?
ਬਹਿ ਨਹੀਂ, ਪਹਿਲਾਂ ਦੱਸੋ।
ਦੱਸੀ ਤਾਂ ਜਾਂਦੀ ਆ ਸ਼ਰਾ, ਚੂੜੀ ਮੁੱਕੀ ਪਈ ਆ, ਜੰਗ ਲਾਉਂਦੇ ਸੀ, ਲੈ ਜਾਂਦੇ ਪੰਜ ਹਜ਼ਾਰ।
ਤੂੰ ਮੰਗ ਕੇ ਲੈ ਆ।
ਆ ਖੁੱਲਾ ਤਖਤਾ ਪਿਆ, ਮੈਂ ਮੰਗ ਕੇ ਜਾਂ ਤੜਕੇ ਆਇਆ ਸੀ ਮੈਂ, ਜੇ ਜਵਾਬ ਦਿੱਤਾ ਤੇਰੇ ਡੈਡੀ ਦੇ ਨੇ ਕੱਢਿਆ।
ਮੰਗ ਕੇ ਲੈ, ਜਵਾਬ ਦਿੰਦੇ ਤੈਨੂੰ ਅਸੀਂ। ਘਰੋਂ ਕੱਢਿਆ ਵੱਡਿਆ ਜਾਂ ਉਰੇ ਰੋਟੀ ਤੈਨੂੰ ਦਿੰਦੇ ਨਹੀਂ।
ਮੈਂ ਤਾਂ ਮਰਵਾਤਾ ਤੈਨੂੰ ਕਿਹਾ ਚੋਰੀ ਦਾ ਪਾਰਾ ਨਹੀਂ ਖਾਣਾ ਆਪਾਂ ਨੂੰ ਹੈ।
ਹੁਣ ਤਾਂ ਵਗ ਜਾਓ, ਹੁਣ ਵਗ ਜਾਓ।
ਗੱਲ ਸੁਣ ਸ਼ਰਾ, ਬਹਿ ਜਾ ਬਹਿ ਬਹਿ ਜਾ ਯਾਰ, ਖੜਤਾ ਜਾ ਸ਼ਰਾ,
ਨਹੀਂ ਨਹੀਂ, ਜਾਓ ਤੁਸੀਂ। ਜਾਓ। ਨਹੀਂ, ਜਾਓ।
ਜਾਓ।
ਲੈ ਯਾਰ, ਜਾਓ ਕਿੱਧਰ ਜਾਓ ਯਾਰ,
ਮਕਾਨ
ਆਪਦੇ ਚੱਕੋ ਜੋੜੇ ਜਾੜੇ ਜੀ।
ਪੱਲੀ ਤਾਂ ਲੈ ਗਈ ਅਸੀਂ ਆਪਦੀ।
ਪੱਲੀ ਤਾਂ ਲੈ ਜੀ ਸ਼ੇਰਾ, ਪੱਲੀ।
ਆ ਲੈ ਜਾ ਜੋੜੇ, ਆ ਜੋੜੇ,
ਐ ਕਰੋ, ਗੱਲ ਗੱਲ ਤਾਂ ਸੁਣ ਲੈ ਮੇਰੀ ਗੱਲ, ਐ ਧੱਕਾ ਨਾ ਕਰੋ ਸ਼ਰਾ,
ਆ ਜੋੜੇ ਜੀ ਵੀ ਪਾ ਲੈ।
ਅਸੀਂ
ਆ ਪਾ ਪਾ ਪਾ।
ਪਿੰਡ ਚ ਜਿਉਂਦੇ ਵਸਦੇ ਆਪਾਂ ਯਾਰ।
ਜਾਣੇ ਆ।
ਸਾਰੇ ਪਿੰਡ 'ਚ ਤੜਕੇ ਗੱਲ ਕਰ ਦਾਂਗੇ।
ਗਾਂਹ ਨਾ ਗੱਲ ਕਰੀ, ਗਾਂਹ ਨਾ ਗੱਲ ਕਰੀ,
ਨਹੀਂ, ਜਾਓ। ਨਹੀਂ ਕਰਦੇ, ਜਾਓ।
ਆ ਫੜਾ ਦੇ ਕਾਕੇ, ਫੜਾ ਦੇ।
ਤੂੰ ਐ ਕਰ, ਆ ਪੰਜ ਤਾਂ ਲੈ ਜਾ ਯਾਰ, ਜਿਹੜੀ ਪਾ ਲਈ ਹੈ, ਜਿਹੜੀ ਪਾ ਲਈ ਪੰਜ,
ਕੀ? ਹਜੇ ਵੀ ਅਰੇ ਫੜਾ। ਕਾਹਨੂੰ ਕਾਹਨੂੰ ਅੱਗੇ ਹੀ ਮਰੇ ਪਿਆ, ਕਿਉਂ ਮਾਰਦਾ ਮਰੇ?
ਅਰੇ ਜਿਹੜੀ ਪਾ ਲਈ ਪੰਜ ਉਹ ਤਾਂ ਲੈ ਜੀ।
ਆ ਦੇਖੀ ਆਸਰੇ ਲਾਈ ਜਾਂਦਾ ਇੱਧਰ ਕੰਧਾਂ ਨੂੰ।
ਆ ਮੈਂਡੋ ਉਰੇ ਆ ਯਾਰ,
ਓ
ਉਹ ਖੋਲੋ
ਐ ਕਰ ਸ਼ਰਾ, ਲੈ ਜਾਂਦੇ ਹੁਣ ਜਦੋਂ ਭਾਰੀ ਲਈ ਯਾਰ,
ਨਹੀਂ, ਖੋਲੋ ਇਹਨੂੰ, ਫੜੋ ਇਹਨੂੰ, ਕਹਿ ਖਲਾ ਇਹ ਤੋਂ।
ਖੋਲੋ।
ਮਕੰਦ ਖੋਲ ਦੇ, ਮੁੱਲ ਲੈ ਲਾਂਗੇ, ਮੁੱਲ ਲੈ ਲਾਂਗੇ, ਖੋਲ ਦੇ, ਖੋਲ ਦੇ।
ਕਾਹਦਾ ਖੋਲ ਹੈ? ਐ ਕਰ, ਤੜਕੇ ਤੋੜ ਕੇ ਰੁਪਈਏ ਦੇ ਦੂਸਰਾ ਤਾਂ ਪੰਡ ਚਕਾ ਯਾਰ,
ਖੋਲ ਇਹਨੂੰ।
ਤੂੰ ਖੋਲ ਲੈ
ਕਾਹਦਾ ਖੋਲ ਸ਼ਰਾ, ਧੱਕਾ ਕਿਉਂ ਕਰਦੇ ਆ?
ਮਕੰਦ, ਖੋਲ ਲੈ।
ਚਲ ਖੋਲ ਦੇ ਫਿਰ।
ਤੈਨੂੰ ਇੱਕ ਵਾਰੀ ਕਹਤਾ ਖੋਲ ਲਾ। ਹੈਂ?
ਖੋਲ ਖੋ- ਖੋਲਦਾ ਪਿਆ।
ਮੈਂ ਤਾਂ ਜਮੀ ਕੁੜੀਆਂ ਵਾਲੀ ਵਾਸਤੇ ਆ ਗਿਆ, ਆਂਦੀ ਮੱਚ ਗਿਆ ਸ਼ਰਾ।
ਕੱਛ ਚ ਪਾਲਾ, ਕੱਛ ਚ।
ਤਰ ਤਰੈਂਗਲੀ ਤੁਹਾਡੀ ਸੀਗੀ
ਪੱਲੀਆਂ ਤੂੰ ਚਾ ਟਰੈਂਗਲੀ ਸਾਡੀ ਆਓ ਪਈ ਸ਼ਰਾ, ਟਰੈਂਗਲੀ ਤਾਂ ਦੇ ਯਾਰ।
ਪਿਆਜ ਤਰੈਂਗਲੀ ਚੋਰੀ ਹੁੰਦੀ ਹੈ।
ਬਣੀ ਜਾਂਦੀ ਹੈ, ਬਣੀ ਜਾਂਦੀ ਹੈ, ਮਗਰ ਆਊ।
ਹੈਂ, ਆ ਟਰੈਂਗਲ ਤਾਂ ਚੱਕ ਲੈਣ ਦੇ ਆਪ ਦੀ ਯਾਰ ਯਾਰ ਆਪ ਦੀ ਤਾਂ
ਜਾਓ।
ਜਾਣੇ ਆ।
ਆ ਚੱਕ ਲੈ ਤੇ ਕਾਕੇ ਕਾਂ ਨੂੰ ਕਿਉਂ ਮਰੇ ਅੱਡ ਤਾਂ ਇਹਦੇ ਦੇਖੀ, ਆ ਚੱਕ ਲੈ।
ਚੱਕ ਲੈ, ਚੱਕ ਲੈ, ਚੱਕ ਲੈ ਪੁੱਤ, ਟਰੈਂਗਲ ਚੱਕ ਲੈਣ ਜੋ ਗਾਂ ਤੋਂ ਨਾ ਆਵਾਂਗੇ।
ਤੂੰ ਅਗਲਾ ਤਾਂ ਤੇਰਾ ਐ ਜਾਂਦਾ ਜਿਵੇਂ ਪਾਣੀ ਲੰਘਦਾ ਹੁੰਦਾ ਨਾਲੀ ਚੋਂ।
ਆਹੀ ਆ ਮੈਂ ਦਵਾ।
ਉਹਦਾ ਟੱਪ ਗਿਆ,
ਤੂੰ ਜਾ ਯਾਰ, ਉਹ ਤੂੰ
ਹੈਂ,
ਉਹਦਾ ਗਿਆ।
ਲੰਘ ਗਿਆ ਉਹਦਾ।
ਹੇਰਾ ਫੇਰੀ ਕਰ ਗਿਆ ਮੇਰਾ ਸਹੁਰਾ।
ਹੇਰਾ ਫੇਰੀ ਕਰਨੀ ਆ, ਚੱਲ ਖੜਾ।
ਐ ਕਰੋ ਸ਼ਰਾ, ਮੇਰੀ ਗੱਲ ਸਮਝੋ, ਗਾਂ ਨਾ ਗੱਲ ਕਰੋ ਬਾਈ ਬਣ ਕੇ ਯਾਰ।
ਹੂੰ। ਬੇਇੱਜ਼ਤੀ ਤਾਂ ਤੇਰੀ ਕਰਾਂਗੇ।
ਨਹੀਂ, ਗਾਂਹ ਨਹੀਂ ਕਰਦੇ, ਚਾਰ
ਤੂੰ ਆਉਣਾ ਹੈ ਕਿ
ਹੈਂ, ਪੰਚਾਇਤ ਯਾਰ ਐਡੀ ਕਿੰਨੀ ਕੁ ਗੱਲ ਆ, ਤੂੜੀ ਦੀ ਪੰਡ ਚੱਕੀ ਆ ਯਾਰ।
ਬੰਦੇ ਪੰਚਾਇਤ ਚ ਕਰਾਂਗੇ, ਚਾਰ ਹੀ ਬੰਦੇ ਹੋਣਗੇ ਉੱਥੇ। ਤੂੰ ਗਾਂਹ ਦੀ ਗੱਲ ਕਰੀ, ਪੰਜ ਬੰਦੇ ਕੋਲ ਕਰਾਂਗੇ।
ਜੈ ਜੈ ਸ਼ਰਾ ਨਾ ਸ਼ਰਾ ਗਾਂ ਨਾ
ਚੱਲ ਆ ਜਾ ਕਾਕੇ, ਐਵੇਂ ਕੁੱਟਣੇ ਬਣ ਬੁੜੀ।
ਆ ਜਾ।
ਆ ਪਿਆ, ਆ ਪਿਆ ਤੇਰਾ ਯਾਰ।
ਓ ਮੈਂ ਹੈਂ ਮੈਂ ਦੋਏ ਓ ਮੈਂ ਕੀ ਗੱਲ ਬਣ ਗਈ?
ਹੋ ਕੀ ਛੱਡਤਾ ਤੈਨੂੰ?
ਹੈਂ, ਮੈਂ ਤਾਂ ਛੱਡ ਦਿੱਤਾ, ਤੂੰ ਕਿਵੇਂ ਇੱਥੇ ਜੇ ਲੱਗਿਆ ਪਿਆ?
ਛੱਡਤਾ ਤੈਨੂੰ? ਮੈਂ ਤਾਂ ਆਖ
ਇੱਥੋਂ ਖੜੇ ਹੋ ਪਹਿਲਾਂ ਤਾਂ, ਇੱਥੇ ਫੇਰ ਤੁਸੀਂ ਸਲਾਹ ਬਣਾਉਣਗੇ।
ਨਾ ਨਾ ਦਵਾ ਦੁਬਾਰੇ ਖਾਦਾ ਕਰ।
ਛੱਡ ਦੋ, ਜਾਣੇ ਆ ਜੀ, ਜਾਣੇ ਆ ਜੀ, ਵਗ ਜਾਣੇ।
ਚੱਲ ਬਾਗ ਜਾਂਦੇ ਸ਼ਰਾ, ਬਾਗ।
ਮੈਂ ਤੁਹਾਨੂੰ ਕਹਿਤਾ।
ਆ ਮੇਰੀ ਗੱਲ ਸੁਣ ਲਓ, ਤੁਹਾਡੇ ਘ- ਤਿੰਨ ਪੰਜ ਨਾ ਕਰੋ, ਕੱਲੇ ਨਾਲ ਕੱਲਾ ਜੋ ਤੁਹਾਡੇ ਕੋਠੇ ਤੇ ਅਸੀਂ ਹੁਣ ਬਾਹਰ ਨਿਕਲ ਗਏ, ਕੋਈ ਚੋਰੀ ਦਾ ਦੁੱਖ ਨਹੀਂ ਸਾਡੇ ਤੇ।
ਤੂੰ ਜਾਣਾ ਹੈ ਕਿ ਨਹੀਂ?
ਅੱਛਾ ਜੀ।
ਤੂੰ ਪਹਿਲਾਂ ਇਹ ਦੱਸ, ਜਾਣਾ ਹੈ ਕਿ ਨਹੀਂ?
ਹੈਂ, ਜਾਨ ਨੂੰ ਤਾਂ ਵਗ ਜਾਂਗੇ, ਧੱਕੇ ਮਾਰੀ ਜਾਂਦੇ ਹੋ ਯਾਰ।
ਫਿਰ ਚਲੋ ਫਿਰ।
ਐ ਕਰ, ਕੱਲੇ ਨਾਲ ਕੱਲਾ ਆ ਜਾ, ਇੱਥੋਂ ਲਕੀਤੇ ਖੱਟ ਦੇਣਾ ਮੈਂ।
ਲੈ ਮਲਕੀਤ ਟੱਪ ਗਈ, ਕੱਲਾ ਹੀ ਆ ਗਿਆ।
ਹੈਂ, ਖੜਤਾ ਗਿਆ ਫਿਰ।
ਮਕੰਦ ਇਹਨਾਂ ਦੀ ਖਾਧੀ ਪੀਤੀ ਆਇਆ।
ਨਹੀਂ, ਖਾਦੀ ਪੀਤੀ ਨੂੰ ਕੀ ਹੋਇਆ?
ਆ ਫੜੀ ਮਾਰੀ
ਸਾਨੂੰ ਖਵਾ ਕੇ ਨਾ ਹੈ।
ਉਹ ਨਹੀਂ ਨਹੀਂ, ਮੈਂ ਤਾਂ ਓਏ ਮਕਾਨ ਚਲੋ ਜਾਣੇ ਆ ਜੀ।
ਤੇ ਤੇ ਕੱਲਾ ਕਿੱਥੇ ਮਰ ਗਿਆ। ਮੈਂ ਤਾਂ ਐ ਕਰ, ਟੱਪ ਚੱਲ ਮੇਰਾ ਸਹੁਰਾ ਉੱਤਣ ਗਿਆ।
ਆਹੋ, ਟੱਪ ਚੱਲ।